ਦੀਵਾ ਹੈ ਤੂ ਸਾਰੇ ਬਲ ਦੀ ਟੋਟੀ ਮਹੱਲਾ ਪੰਜਵਾ ਹਰ ਹਰ ਚਰਨ ਰਧਾਰ ਭਰਨ ਤਾ ਸਤ ਗੁਰੂ ਆਪਣਾ ਕਾਰਜ ਸਫਲ ਹਮਾਰੇ ਹਾਰੂ ਹਾਰੂ ਚੈਨੋ ਰਿਧਾ ਕੋਲ ਨ ਤਾਰੇ ਸਿਮਰੂ ਸੁਆਮੀ ਸਤ ਗੁਰ ਆਪਣਾ ਕਾਰਜ ਸਫਲ ਹਮਾਰੇ ਨਰ ਪਰਮੇਸ਼ਰਨ ਹਰ ਬੀਰੰਤ ਤੰਤਰ ਵਿਚਾਰੇ ਗੁਰ ਗਾਵਤ ਆਤਮ ਸੁਖ ਪਾਇਆ ਥਾਪੁਰ ਅਰਗੰਗੋ ਆਪਾਨੇ ਜੋ ਜਨ ਪਾਲ ਬ੍ਰਹਮ ਆਪਣੇ ਕੀਨੇ ਕਿੰਦਾ ਬਹੁਰ ਕਛ ਨ ਵਿਚਾਰੇ ਨਾ ਮਰ ਤਨ ਸੋਹਣ ਜਪ ਜਪ ਜੀਵਾ ਹਰਿ ਨਾਨਕ ਕੰਧੇ ਮਜਾਰੇ ਜੋ ਜਗ ਪਾਰ ਬ੍ਰਹਮ ਆਪਣੇ ਕੀਨੇ ਕਿਨਦਾ ਬਹੁਰ ਰਾਉ ਬਰਦਤਨ ਸੋਹ ਜੱਪ ਜੱਪ ਦੀਵਾ ਹਰ ਨਾਲ ਕੇ ਕੰਠੇ ਮਜਾਰੇ